ਦੇਖੋ ਦੋਸਤੋ, ਹੈਕਰਾਂ ਵੱਲੋਂ ਲੋਕਾਂ ਨਾਲ ਠੱਗੀਆਂ ਮਾਰਨ ਦਾ ਨਵਾਂ ਤਰੀਕਾ ਲੱਭ ਲਿਆ ਤੇ ਲੋਕਾਂ ਨੂੰ ਫੋਨ ਕਾਲ ਕਰਕੇ ਗੁੰਮਰਾਹ ਕਰਕੇ ਕਿਵੇਂ ਬੁੱਧੂ ਬਣਾ ਕੇ ਕਰਦੇ ਨੇ ਠੱਗੀਆਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਪਹੁੰਚਾਓ ਤਾਂ ਕਿ ਕੋਈ ਵੀ ਵੀਰ ਠੱਗੀ ਦਾ ਸ਼ਿਕਾਰ ਨਾ ਹੋ ਸਕੇ।
ਅਕਾਊਂਟ ਤਾਂ ਜੀ ਆਪਣਾ ਪੰਜਾਬ ਨੈਸ਼ਨਲ ਬੈਂਕ ਦਾ ਹੈ ਜੀ।
ਪੰਜਾਬ ਨੈਸ਼ਨਲ ਬੈਂਕ ਦਾ?
ਹਾਂਜੀ।
ਠੀਕ ਹੋ ਗਿਆ, ਕੋਈ ਨਹੀਂ, ਫਿਰ ਮੈਨੂੰ ਭੇਜ ਦਿਓ। ਮੈਨੂੰ ਸੀ ਛੁੱਟੀ, ਮੈਂ ਕਿਹਾ ਜਾ ਕੇ ਪੈਸੇ ਲਵਾ ਦਿਓ ਤੇ ਮੈਨੂੰ ਲੱਗ ਜਾਣੇ ਅੱਧਾ ਘੰਟਾ, ਪੌਣਾ ਘੰਟਾ।
ਨਹੀਂ।
ਅੱਧਾ ਘੰਟਾ, 40 ਮਿੰਟ ਲੱਗ ਜਾਣੇ ਆ।
ਨਹੀਂ। ਨਹੀਂ, ਫਿਰ ਮੈਂ ਕਿਵੇਂ ਭੇਜਾਂ ਕਿਵੇਂ ਜੀ ਤੁਹਾਨੂੰ ਅਕਾਊਂਟ ਨੰਬਰ? ਕਿਹੜਾ ਨੰਬਰ ਆ ਤੁਹਾਡਾ?
ਹੈਲੋ।
ਹਾਂਜੀ ਹਾਂਜੀ ਹਾਂਜੀ।
ਉਹ 9-10 ਲੱਖ ਹੀ ਆ, ਕੋਈ ਨਹੀਂ ਜ਼ਿਆਦਾ ਆਏਗਾ।
ਉਹ ਕੋਈ ਗੱਲ ਨਹੀਂ ਜੀ, 9-10 ਲੱਖ ਦੀ ਕੀ ਗੱਲ ਆ, ਅਸੀਂ ਕਿਹੜਾ ਤੁਹਾਡਾ ਖਾਣਾ ਹੈ ਕੁਛ, ਭੇਜ ਦਿਓ ਜਿੰਨੇ ਮਰਜ਼ੀ।
ਹਾਂ, ਤੇ ਗੱਲ ਆਪਣੇ ਦੋਵਾਂ ਦੇ ਵਿੱਚ ਹੀ ਰਹਿਣੀ ਚਾਹੀਦੀ ਹੈ। ਮੈਂ ਤਾਂ ਤੈਨੂੰ ਬਾਰ-ਬਾਰ ਪੁੱਛ ਰਿਹਾ, ਗੱਲ ਕਿਹਨੂੰ ਸ਼ੇਅਰ ਨਹੀਂ ਹੋਣੀ ਚਾਹੀਦੀ।
ਗੱਲ ਮੈਂ ਕਿਉਂ ਸ਼ੇਅਰ ਕਰੂੰਗਾ ਜੀ? ਤੁਸੀਂ ਮੈਨੂੰ ਪੈਸੇ ਦਿੰਦੇ ਹੋ, ਮੈਂ ਕਿਉਂ ਸ਼ੇਅਰ ਕਰੂੰਗਾ ਜੀ? ਹਾਂਜੀ।
ਮੈਂ ਕਿਹਾ ਮੈਂ ਤੈਨੂੰ ਤਾਂ ਭੇਜੂੰਗਾ, ਮੈਨੂੰ ਪਹਿਲੇ ਗੱਲ ਪੱਕੀ ਕਰ ਕਿਤੇ ਕਿਹਦਾ ਨਾਂ ਹੈਗਾ, ਕਿਹਨੂੰ ਦੱਸੋ।
ਨਹੀਂ, ਉਹ ਮਹਾਰਾਜ ਜੀ, ਇਹ ਕੋਈ ਗੱਲ ਦੱਸਣ ਵਾਲੀ ਹੁੰਦੀ ਹੈ? ਆਪਸੀਆਂ ਗੱਲਾਂ ਨੇਗੀਆਂ ਇਹ ਸਾਰੀਆਂ।
ਹਾਂ, ਮੈਂ ਉਹੀ ਕਹਿ ਰਿਹਾ ਨਾ, ਦੋਵੇਂ ਭਰਾਵਾਂ ਦੀ ਗੱਲ ਹੈਗੀ, ਫਿਰ ਕਿਹਨੂੰ ਸ਼ੇਅਰ ਹੋਏ ਨਾ, ਫਿਰ ਬੰਦਾ ਅੱਛਾ ਨਹੀਂ ਲੱਗਦਾ ਯਾਰ।
ਉਹ ਯਾਰ, ਅਸੀਂ ਕਿਉਂ ਸ਼ੇਅਰ ਕਰਾਂਗੇ? ਤੂੰ ਬੜੇ ਮਾਨ ਤਾਨ ਨਾਲ ਤਾਂ ਸਾਨੂੰ ਨੰਬਰ ਲਿਆ ਤੇ ਫੋਨ ਕਰਿਆ, ਤਾਂ ਅਸੀਂ ਤੇਰਾ ਕੋਈ ਸ਼ੇਅਰ ਕਰਾਂਗੇ ਕੋਈ?
ਕਹਿ ਰਿਹਾ ਮੈਂ ਹੁਣ ਤੇਰੇ ਕੋਲ ਤਾਂ ਤੇਰੇ ਅੱਗੇ ਤਾਂ ਹੀ ਗੱਲ ਸ਼ੇਅਰ ਕੀਤੀ ਹੈ, ਇੱਕ ਦੂਜੇ ਤੇ ਭਰੋਸਾ ਹੁੰਦਾ।
ਹਾਂ ਜੀ ਹਾਂ, ਇੱਕ ਦੂਜੇ ਨੂੰ ਭਰੋਸਾ ਹੋਣਾ ਫੇਰ ਹੀ ਗੱਲ ਬਣਦੀ ਆ। 9-10 ਲੱਖ ਰੁਪਏ ਤੁਸੀਂ ਮੈਨੂੰ ਪਾਓਗੇ, ਜੇ ਭਰੋਸਾ ਹੋਊ ਤਾਂਹੀਓ ਪਾਓਗੇ, ਨਹੀਂ ਤੁਹਾਨੂੰ ਪਾਉਣ ਦੀ ਕੀ ਲੋੜ ਪੈਂਦੀ ਆ?
ਤੇ ਮੈਂ ਉਹੀ
ਹਾਂਜੀ।
ਉਹੀ ਮੈਂ ਕਹਿ ਰਿਹਾ ਸੀ, ਘਰੇ ਆ ਰਿਹਾ ਸੀ 10-15 ਦਿਨਾਂ ਤੱਕ, ਮੈਂ ਕਿਹਾ ਕੋਈ ਪੈਲੀ ਪੂਲੀ ਲੈ ਲੂੰਗਾ ਜਾਂ ਜ਼ਮੀਨ ਕੋਈ ਲੈ ਲੂੰਗਾ। ਹਾਂ, ਤੇ ਮੇਰੀ ਇਹ ਸੋਚ ਹੈਗੀ, ਤੈਨੂੰ ਪਤਾ ਥੋੜਾ ਥੋੜਾ ਕਰਕੇ ਹੀ ਬਣਦਾ ਹੈ।
ਗੱਡੀ ਫਿਰ ਆਪਾਂ ਕਿਹੜੀ ਲੈਣੀ ਹੈ ਜੀ? ਆਪਾਂ ਦੇਖ ਲਾਂਗੇ, ਤੁਹਾਡੇ ਆਉਣ ਤੋਂ ਪਹਿਲਾਂ ਮਾੜਾ ਜਿਹਾ ਲੱਭ ਲੁੱਭ ਲਾਂਗੇ ਜੀ ਗੱਡੀ।
ਹਾਂ, ਉਹੀ ਕਹਿ ਰਿਹਾ ਨਾ, ਮੈਂ ਕਿਹਾ ਇਹਦਾ ਨਾਲ ਦੋਵੇਂ ਬੰਦੇ ਚੱਲਾਂਗੇ ਨਾ ਆਪਾਂ, ਕੌਣ ਕਿਸ ਨੂੰ ਦੱਸਣਾ ਹੈਗਾ।
ਦੱਸਣਾ ਆਪਾਂ ਕਿਹਨੂੰ ਹੈ ਜੀ, ਤੁਹਾਡੇ ਨਾਲ ਗੱਲ ਹੈ ਸਾਰੀ। ਐਂ ਵੀ ਮੈਂ ਕਿਹਾ ਚੱਲ 5-10 ਦਿਨਾਂ ਵਾਸਤੇ ਆਓਗੇ, ਕਈ ਵਾਰੀ ਦਿੱਕਤ ਹੋ ਜਾਂਦੀ ਹੈ, ਪਹਿਲਾਂ ਹੀ ਲੱਭ ਲਾਂਗੇ ਆਪਾਂ ਗੱਡੀ ਤੁਹਾਡੇ ਵਾਸਤੇ।
ਹੈਲੋ।
ਹਾਂਜੀ।
ਉਹੀ ਕਹਿ ਰਿਹਾ, 10-15 ਦਿਨਾਂ ਤੱਕ ਆਊਂਗਾ ਨਾ, ਫਿਰ ਤੁਸੀਂ ਗੱਡੀ ਕੋਈ ਲੱਭ ਲੈਣਾ, ਫਿਰ ਘਾਟਾ ਵਾਧਾ ਕਰਕੇ ਫਿਰ ਆਪਾਂ ਗੱਡੀ ਲੈ ਲਾਂਗੇ, ਕੋਈ ਬੰਦਾ ਜਾਂਦਾ ਸੈਰ ਸੂਰ ਵੀ ਕਰਦਾ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆਪਾਂ ਨਿਸ਼ਚਿੰਤ ਰਹੋ ਜੀ, ਸਭ ਕੁਝ ਲੱਭ ਲਾਂਗੇ ਆਪਾਂ।
ਹਾਂ, ਤੇ ਉਹ ਫਿਰ ਮੈਂ ਜਾ ਰਿਹਾ ਬੈਂਕ ਮੂਹਰੇ, ਮੈਨੂੰ ਲੱਗ ਜਾਣਾ 40 ਕੁ ਮਿੰਟ ਲੱਗ ਜਾਣੇ, ਇੱਥੋਂ ਦਾ ਥੋੜਾ ਬੈਂਕ ਦੂਰ ਹੈ।
ਅੱਛਾ ਅੱਛਾ।
ਹਾਂ, ਫਿਰ ਮੈਂ ਬੈਂਕ ਮੂਹਰੇ ਪਹੁੰਚ ਕੇ ਤੁਹਾਨੂੰ ਕਰਦਾ ਕਾਲ, ਫਿਰ ਮੈਂ ਅਕਾਊਂਟ
ਐਂ ਕਰਿਓ ਫਿਰ, ਮੇਰੇ ਵਾਸਤੇ ਇੱਕ ਪੈਂਟ ਜੀਨ ਦੀ ਵੀ ਲੈ ਲਿਓ ਨਾਲ, ਪਰਫਿਊਮ ਦੇ, ਫਿਰ ਜਚਣੀ ਨਹੀਂ ਗੱਲਬਾਤ।
ਚਲੋ ਫਿਰ ਮੈਂ ਉੱਥੇ ਜਾਊਂਗਾ ਨਾ, ਮੈਂ ਤੈਨੂੰ ਸ਼ਾਪਿੰਗ ਮਾਲ ਜਾ ਕੇ ਘੰਟੇ ਦੋ ਤੱਕ ਕਾਲ ਕਰਦਾ, ਪਹਿਲੇ ਪੈਸੇ ਭੇਜ ਦਿੰਦਾ ਨਾ, ਫਿਰ ਮੈਂ ਇੱਥੇ ਸ਼ਾਪਿੰਗ
ਹਾਂ ਹਾਂ, ਪੈਸੇ ਭੇਜੋ ਪਹਿਲਾਂ।
ਇੱਕ ਪਰਫਿਊਮ ਦੀ ਘਰੀ ਹੈ।
ਹਾਂ ਹਾਂ, ਬਸ ਇਹੀ ਬਹੁਤ ਹੈ ਜੀ, ਬਸ ਕਿਰਪਾ ਹੋ ਜੂ ਤੁਹਾਡੀ।
ਚਲੋ ਠੀਕ ਹੋ ਗਿਆ ਫਿਰ। ਇਹ ਅਕਾਊਂਟ ਮੈਨੂੰ ਕਿੰਨੀ ਦੇਰ ਤੱਕ ਭੇਜਣਾ ਹੈਗਾ? ਫਿਰ ਮੈਂ ਨਿਕਲਦਾ ਇੱਥੋਂ।
10 ਕੁ ਮਿੰਟਾਂ ਤੱਕ ਭੇਜ ਦਾਂਗੇ ਜੀ, ਨਿਕਲ ਲਓ ਇਹਨਾਂ ਤੁਸੀਂ।
ਹੈਂ?
10 ਕੁ ਮਿੰਟਾਂ ਤੱਕ ਫਿਰ ਮੈਂ ਜਾਊਂਗਾ ਜੀ ਘਰੇ। ਫਿਰ ਹੁਣ ਮੇਰੇ ਕਿਹੜਾ ਅਕਾਊਂਟ ਨੰਬਰ ਯਾਦ ਹੈ ਜੀ, ਮੈਂ ਕਾਪੀ ਚੱਕੂੰਗਾ, ਫਿਰ ਦੇਖੂੰਗਾ, ਫਿਰ ਤੁਹਾਨੂੰ ਦੱਸੂੰਗਾ ਵੀ ਅਕਾਊਂਟ ਨੰਬਰ ਆਇਆ ਜੀ ਆਪਣਾ।
ਚਲੋ ਠੀਕ ਹੈ, ਫਿਰ ਕਾਪੀ ਦੀ ਫੋਟੋ ਹੀ ਭੇਜ ਦਿਓ ਫਿਰ ਮੈਂ ਨਾ
ਹਾਂ।
ਬੈਂਕ ਜਾ ਕੇ ਫਿਰ ਮੈਂ ਉੱਥੇ ਤੁਹਾਨੂੰ ਕਰਦਾ।
ਇਹ ਨੰਬਰ ਤੇ WhatsApp ਚੱਲਦਾ ਆਪਣੇ ਤੇ?
ਹਾਂ, ਆਪਣਾ ਇਹ ਪੱਕਾ WhatsApp ਚੱਲਦਾ ਵਾ।
ਆਪਾਂ ਪੱਕਾ ਭੇਜ ਦੂੰਗਾ ਜੀ ਤੁਹਾਨੂੰ ਨੰਬਰ ਜੀ।
ਚਲੋ ਠੀਕ ਹੋ ਗਿਆ, ਮੈਂ ਨਾ ਹੁਣ ਇੱਥੋਂ ਨਿਕਲ ਰਿਹਾ, ਮੈਨੂੰ 40 ਮਿੰਟ ਲੱਗ ਜਾਣੇ, 10 ਮਿੰਟਾਂ ਤੱਕ ਭੇਜ ਦਿਓ ਨਾਲ।
ਹਾਂ ਜੀ ਹਾਂ, ਨਿਕਲੋ ਨਿਕਲੋ, ਬਸ ਮੈਂ ਘਰੇ ਜਾ ਕੇ ਭੇਜਦਾ ਜੀ ਤੁਹਾਨੂੰ WhatsApp number.
ਮੈਨੂੰ ਭੇਜ ਦਿਓ ਫਿਰ, ਮੈਂ ਤੁਹਾਡਾ ਵੇਟ ਕਰ ਰਿਹਾ।
ਹਾਂ ਜੀ ਹਾਂ, ਕਰੋ ਵੇਟ ਜੀ।
ਓਕੇ।
ਓਕੇ ਓਕੇ, ਸਤਿ ਸ੍ਰੀ ਅਕਾਲ ਜੀ।